ਉਹ ਹਾਂ ਵੀ ਨੌਜਵਾਨ ਤਗੜਾ, ਰੋਜ਼ ਕਹਿ ਦਿੰਦਾ ਸੀ ਮੇਰੀ ਵੀਡੀਓ ਨਹੀਂ ਬਣਾਉਂਦਾ, ਚੱਕ ਅੱਜ ਠੀਕ ਹੈ।
ਠੀਕ ਹੈ ਜੀ। ਪੂਰਾ ਦਾ ਦੇਣੀ ਸਮਝ ਲੈ ਰਹੇ।
ਗੁੱਡ ਮਾਰਨਿੰਗ ਸੇਠ। ਉਹ ਦੋ ਪਰੀ ਪੁੱਜ ਕੇ ਦਿਓ ਯਾਰ, ਸਹਿਜ ਕਹਿੰਦੀ ਮੈਨੂੰ ਬੈਨ ਤੇ ਫੜਾ ਦੀ, ਬੈਨ ਆਉਣ ਵਾਲੀ ਉਹਨਾਂ ਦੀ।
ਇਧਰ ਕਰਦੇ ਕਰਾਂ।
ਹੈਂ ਇੱਧਰ ਕਰਤਾ ਲੈ ਲੋਟ ਆ। ਬੋਲ ਵੀ ਦੇ ਕੁਛ ਹੁਣ, ਗਾਣਾ ਕੋਈ ਸ਼ੇਰ ਕੋਈ ਕਵਿਤਾ।
ਲੋਟ ਆ।
ਹੈਂ ਦੁੱਧ ਲੈ ਕੇ ਆਉਣਾ।
ਦੁੱਧ ਲੈ ਕੇ।
ਡਰਾਈਵਰ ਤੁਹਾਡਾ ਭੈੜਾ ਵੈਸੇ ਬੰਦਾ ਨਾ, ਸਿਲੰਡਰ ਜਿਹਾ ਤਾਂ ਰੱਖਿਓ ਦਨੇਰੀ ਬਣਾਤਾ ਇੱਕ ਹੱਥ ਨਾਲ ਹੀ। ਮੈਂ ਕਿਹਾ ਯਾਰ ਕਮਾਲ ਹੈ ਯਾਰ। ਹੋਰ ਠੀਕ ਆ ਸੇਠ? ਖਾਸ ਖਬਰ ਇੱਕ ਨਜ਼ਰ ਸੂਤ ਚੰਗੀ ਗੱਲ ਆ, ਧੁੰਦ ਦਾ ਜ਼ੋਰ ਆ ਪੂਰਾ।
ਧੁੰਦ ਪੂਰੀ ਹੋ ਜੀ ਫੁੱਲ।
ਠੀਕ ਹੈ। ਰੋਕ ਲਾ ਭਾਈ ਰੋਕ ਲਾ। ਚਲੋ ਬੱਚਿਓ। ਲਓ ਸਹਿਜ। ਹੈਲੋ। ਉਹ ਤੂੰ ਕਿਵੇਂ ਆ ਭੋਲੂ? ਉਹ ਭੋਲੂਗਾ ਉਹ ਬੱਲੇ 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 ਬੱਲੇ, ਧੁੰਦ ਨੇ ਫੇਰ ਰੜਕਾਂ ਕੱਢੀਆਂ ਪਈਆਂ ਅੱਜ। ਤੇ ਸਾਹਮਣੇ ਆਪਣੀ gym, ਤੇ gym ਤੋਂ ਆਪਾਂ ਨੂੰ ਹੋ ਗਈ ਆ ਛੁੱਟੀ। ਤੇ ਭਾਈ ਸਾਹਿਬ ਜੱਗਾ ਸਿੰਘ ਜੀ ਹੋਰੇ, ਕੀ ਹਾਲ ਆ ਜੀ? ਵਧੀਆ ਸਿਹਤ?
ਫੇਰ ਵਧੀਆ।
ਅੱਜ ਆਉਣਗੇ ਮੁੰਡੇ ਆਪਣੇ?
ਅੱਜ ਆਉਣਗੇ ਉਹ, ਹਾਂ ਕਹਿੰਦੇ ਸੀਗੇ ਭੋਗ ਤੋਂ ਬਾਅਦ ਤੁਰਾਂਗੇ।
ਠੀਕ ਆ ਜੀ, ਅੱਜ ਭੋਗ ਤੋਂ ਬਾਅਦ, ਅੱਜ ਤਾਂ ਰਾਤ ਹੀ ਕਰ ਦੇਣਗੇ ਫਿਰ। ਤੈਨੂੰ ਦੱਸ ਮੈਂ ਕੀ ਕਹਿਣਾ, ਰੋਜ਼ ਤੈਨੂੰ ਨੀਰਾ ਪਾਉਣਾ, ਰੋਜ਼ ਤੈਨੂੰ ਪਾਣੀ ਪਿਆਉਣਾ ਗਾ। ਹੈਂ ਚੰਗਾ ਹਟ ਜਾਨਾ। ਕਿਵੇਂ ਸਿਰ ਲਬੇੜਿਆਗਾ। ਜਦੋਂ ਇਹਦੇ ਮੂਹਰੇ ਬਈ ਨੀਰਾ ਵੱਧ ਪਿਆ ਹੁੰਦਾ ਖੁਰਲੀ, ਜਦੋਂ ਇਹ ਚਲਾ ਚਲਾ ਮਾਰਦੀ ਆ, ਫਿਰ ਇਹ ਨੱਕ ਮੂੰਹ ਸਿਰ ਸਾਰਾ ਲਵੇੜਦੀ ਆ, ਥੋੜ੍ਹੇ ਜਿਹੇ ਨਖਰੇ ਵੱਧ ਕਰਦੀ ਆ ਮੱਝ ਸਾਡੀ। ਤੇ ਖੈਰ ਪਾਈ ਖੜੀ ਆ ਕੋਟ ਸਵੈਟਰ ਜੈਕਟ ਆ ਉਹਦਾ। ਮੰਮੀ ਨਿਬੇੜ ਲਏ ਕੰਮ ਕਰ ਮਈ।
ਹਾਂ, ਹੁਣ ਨਿਬੇੜ ਕੇ ਹਟੀ ਆਂ, ਹਜੇ ਲੀੜੇ ਕੱਢਣੇ ਨੇਗੇ, ਮਸ਼ੀਨ 'ਚ ਪਏ ਨੇ, ਇੱਕ ਪਰਾਗਣਾ ਸੁੱਕਣਾ ਪਾਤਾ, ਦੂਜਾ ਪਿਆ ਹੈਗਾ।
ਤੇ ਸਮਾਂ ਹੋ ਗਿਆ ਗਿਆਰਾਂ ਕੁ ਵਜੇ ਦਾ, ਆਪਾਂ ਵੀ ਆਪਦੀ ਵਰਦੀ ਬਦਲ ਲਈ ਹੈ, ਗੱਗੂ ਵਾਲੇ ਪਾਸੇ ਕੰਮ ਕਾਰ ਕਰਾਉਣ ਜਾਣਾ। ਬੁਖਾਰ ਤਾਂ ਨਹੀਂ ਹੈਗਾ, ਫਿਰ ਭੁੱਖ ਨਹੀਂ ਲੱਗੀ ਦੋ ਤਿੰਨ।
ਨਹੀਂ, ਬੁਖਾਰ ਅੰਦਰ ਆ, ਮੈਂ ਤੈਨੂੰ ਦੱਸਦੀ ਆਂਗੀ। ਤੂੰ ਟੀਕਾ ਲਵਾਏ ਮੈਨੇ ਜਮਾ ਠੀਕ ਹੋ ਗਿਆ ਤੇ ਮੈਨੂੰ ਕਹਿੰਦੀ ਤਿੰਨ ਦਿਨ ਹੋ ਗਏ ਮੈਨੂੰ ਕਹਿੰਦੀ ਤੈਨੂੰ।
ਨਹੀਂ, ਉਹ ਤਾਂ ਠੀਕ ਆ ਮੰਮੀ, ਰਾਤ ਵੀ ਨਹੀਂ ਬੁਖਾਰ ਹੋਇਆ, ਅੱਜ ਵੀ ਨਹੀਂ ਬੁਖਾਰ ਹੋਇਆ, ਤੇ ਉਹ ਭੁੱਖ ਨਹੀਂ ਲੱਗੀ ਤੇ ਮੈਂ ਕਿਹਾ ਚੱਲ ਗੱਗੂ ਕੇ ਕੰਮ ਕਰਾਉਣੇ ਆ, ਭੁੱਖ ਲੱਗਿਆ ਹੋਊਗੀ ਉਹਨੇ।
ਨਹੀਂ, ਮੈਂ ਕਿਹਾ ਠੰਡ ਦਾ ਬੁਖਾਰ ਆਈ ਹੁੰਦਾ।
ਤੇ ਖੈਰ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ,
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ। ਜੁੜੇ ਰਹੋ channel ਦੇ ਨਾਲ, ਧੁਰ ਤੋਂ ਲੈ ਕੇ ਧੁਰ ਤੱਕ ਬਲੌਕ ਜ਼ਰੂਰ ਸਿਰੇ ਲਾਉਣਾ ਜਮਾ।
ਦੇਖਿਓ।
ਜਿਹੜਾ ਕੋਈ ਭੈਣ ਭਾਈ ਭਰਜਾਈ ਦੇਖਦੀ ਆ, ਸਾਰਾ ਦੇਖਿਆ ਕਰੋ ਤੇ ਕਮੈਂਟ ਵੀ ਭੇਜਿਆ ਕਰੋ, ਲਾਈਕ ਵੀ ਕਰਿਆ ਕਰੋ, share ਵੀ ਕਰਿਆ ਕਰੋ।
ਖੈਰ
ਧੰਨਵਾਦ ਬੇਟਾ, ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਤੜਕੀ ਬੁਲਾਤੀ ਮੈਂ ਸਤਿ ਸ੍ਰੀ ਅਕਾਲ।
ਹਾਂ, ਤੇ ਆ ਸਾਡੇ ਬਿੱਲੇ ਵੱਲੋਂ ਵੀ ਭਾਈ ਹੈਲੋ।
ਇਹਦੇ ਪੈਰ ਮਧਾ ਲਿਆ ਮੈਂ ਇਸ ਤੋਂ ਕੱਟੀ ਤੋਂ।
ਹੁਣ ਫਿਰਦਾ ਲੰਗ ਮਾਰਦਾ।
ਹੋਰ ਇਹ ਨਾ ਕਹੀ ਜਾਂਦਾ ਬਸ ਅਹੀਂ।
ਤੇ ਅੱਜ ਤੇਰਾਂ ਪੋਹ ਅਠਾਈ ਦਸੰਬਰ ਸਾਲ ਦੋ ਹਜ਼ਾਰ ਤੇਈ ਤੇ ਦਿਨ ਹੈਗਾ ਵੀਰਵਾਰ ਦਾ, ਸਮਾਂ ਇਹ ਵੀ ਦੱਸਤਾ ਤੁਹਾਨੂੰ ਗਿਆਰਾਂ ਕੁ ਵਜੇ ਤੋਂ ਟੱਪ ਗਿਆ। ਤੇ ਖੈਰ ਧੰਨਵਾਦ ਭਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਈਵ ਦੇਖਿਓ ਬਲੌਗ, ਤੁਹਾਨੂੰ ਵਾਕਈ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲੀਆਂ ਹੀ ਦਿੰਦੇ ਹਾਂ। ਤਾਂ ਲਾਈਕ ਵੀ ਤੁਸੀਂ ਪਹਿਲੀਆਂ ਹੀ ਕਰ ਦਿਓ, ਨਾਲ ਹੀ ਕਮੈਂਟ ਵੀ ਤੁਸੀਂ ਜ਼ਰੂਰ ਕਰਿਆ ਕਰੋ, ਸਾਰੇ ਵੀਰਾਂ ਨੂੰ ਬੇਨਤੀ ਹੈ। ਤੇ ਇਹਦੇ ਨਾਲ ਸਾਡੀ ਥੋੜ੍ਹੀ ਜਿਹੀ ਵੀਡੀਓ ਦੀ ਰੀਚ ਵੱਧ ਜਾਂਦੀ ਹੈ ਤੇ ਹੋ ਸਕਦਾ ਚਾਰ ਹੋਰ ਵੀਰਾਂ ਕੋਲੇ ਵੀਡੀਓ ਵਗ ਜੇ। ਤੇ ਸਾਫ ਸੁਥਰੀ ਗੱਲਬਾਤ ਹੁੰਦੀ ਹੈ ਘਰ ਪਰਿਵਾਰ 'ਚ ਬੈਠ ਕੇ ਦੇਖਣ ਵਾਲੀ। ਤੇ ਠੀਕ ਹੈ, ਬਸ ਮਾਹੌਲ ਗੱਗੂ ਕੇ ਚੱਲਦੇ ਆ ਉਧਰ, ਥੋੜ੍ਹਾ ਬਹੁਤਾ ਕੰਮ ਕਰਾਉਣੇ ਆ, ਦੋ ਤਿੰਨ ਦਿਨ ਹੋ ਗਏ ਜਾ ਨਹੀਂ ਹੋਇਆ ਤੇ ਕੋਈ ਕੰਮ ਕਰਾ ਨਹੀਂ ਹੋਇਆ, ਕੱਲ੍ਹ ਵੀ ਸਾਰਾ ਦਿਨ ਪਿਆ ਰਿਹਾ। ਹਾਂਜੀ, ਉਹ ਬੋਲੂਗਾ, ਉਹ ਬੋਲੂਗਾ ਨਾ ਜਿਹੜਾ ਠੀਕ ਹੈ।
ਕੱਪੜੇ ਠੰਡੇ ਠੰਡੇ ਲੱਗਦੇ ਨੇ।
ਮਿਆਉ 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 ਮਿਆਉ। ਚਲੋ ਮੰਮੀ ਮੈਂ ਚੱਲਦਾ ਗੱਗੂ ਵਾਲੇ ਪਾਸੇ।
ਹਾਂ, ਬਸ ਮੈਂ ਵੀ ਆਉਂਦਾ ਹੈ।
ਪੌੜੀ ਲੱਗੀ ਹੋਈ ਹੈ ਇੱਧਰ, ਪੌੜੀ ਲੱਗੀ ਹੋਈ ਹੈ ਇੱਧਰ,
ਪੌੜੀ ਤਾਂ ਬਈ ਹੈ ਨਹੀਂ, ਉਹਦੇ ਮਿਸਤਰੀ ਨੇ ਧਰਨੀ ਪਾਇਆ ਤੇ ਕੰਧ ਵਾਸਤੇ।
ਫਿਰ ਮੈਂ ਕਿਵੇਂ ਲੰਘੂ ਹੁਣ ਇੱਧਰ? ਇੱਧਰ ਸਾਡੀ ਚੋਰ ਮੋਰੀ, ਉਧਰ ਚਾਹ ਦੀ ਘੁੱਟ ਪੀ ਲਊ ਮੰਮੀ ਮੈਂ। ਮੱਝਾਂ ਗਾਵਾਂ ਝਾਕਦੀਆਂ, ਜੀ ਆਇਆਂ ਨੂੰ ਆਖਦੀਆਂ, ਪੌੜੀ ਹੈ ਨੀ ਲੌਂਕ ਕੇ ਉਤਰਨਾ ਪੈਣਾ ਏ। ਚਰਖਾਓ ਪੌੜੀ ਹੈ ਨੀ ਮਾਸੀ। ਚੱਲ ਭਾਈ ਅਸੀਂ ਉੱਤਰ ਜਾਂਦੇ ਔਖੇ ਸੌਖੇ। ਉੱਤਰ ਜੂ ਆਈ ਔਖਾ ਸੌਖਾ। ਹੈਂ, ਮੈਂ ਤਾਂ ਠੀਕ ਨਹੀਂ ਮਾਸੀ, ਰੋਟੀ ਵੀ ਨਹੀਂ ਰੋਟੀ ਵੀ ਨਹੀਂ ਖਾਧੀ ਮੈਂ ਤਾਂ, ਇਹ ਠੀਕ ਹੀ ਨਹੀਂ, ਭੁੱਖ ਹੀ ਨਹੀਂ ਲੱਗੀ। ਖਾਣ ਬੈਠਾ ਸੀਗਾ, ਇੱਕ ਬੁਰਕੀ ਖਾ ਕੇ ਉਹ ਵੀ ਵਾਪਸ ਆ ਗਈ, ਆਉਣ ਵਾਲੀ ਹੋ ਗਈ ਵਾਪਸ। ਤੇ ਫੇਰ ਮੈਂ ਕਿਹਾ ਰਹਿਣ ਹੀ ਦਿੰਦੇ ਆ, ਫੇਰ ਖਾ ਲਾਂਗੇ ਠਹਿਰ ਕੇ। ਉੱਪੜੇ ਉਹ ਬੱਲੇ ਬੱਲੇ ਬੱਲੇ, ਯਾ ਕਿੰਨੀ ਮਾਸੀ
ਇਧਰੋਂ ਉਹ ਮਿੱਟੀ ਸਿੱਟ ਕੇ ਮੈਂ ਤਾਂ ਆਖਿਆ, ਮੈਂ ਕਿਹਾ ਪੌੜੀਆਂ ਚੜਾ ਦੇ।
ਪੌੜੀ ਨਵੀਂ ਲਿਆਉਣੇ ਤੂੰ ਤੱਕ ਦੂਜੀ।
ਨਹੀਂ, ਚੜਾਈ ਦੇਵਾਂਗੇ ਪੌੜੀਆਂ ਨਵੀਆਂ।
ਸਤਿ ਸ੍ਰੀ ਅਕਾਲ। ਬੂਟਾ ਤੇ ਉਹ ਗੋਰੀ ਆਏ ਆ?
ਹਾਂ, ਆਏ ਨੇ।
ਉਹ ਹਾਂ ਵੀ, ਕਿੱਧਰ? ਹੈਲੋ, ਗਾਡਰਾਂ ਤੇ ਰੰਗ ਨਹੀਂ ਮਾਰਨਾ? ਓਏ ਹਾਂ, ਭੁੱਲ ਗੋ। ਹੈਲੋ, ਆਓ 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 ਆਓ। ਓਏ ਕੋਈ ਵੀ ਨਹੀਂ ਖੜਦਾ ਯਾਰ, ਚੰਗਾ ਯਾਰ, ਕੋਈ ਆੜੀ ਨਹੀਂ ਗੀ। ਗੱਗੂ ਭਲਵਾਨ ਨੇ ਬੰਬੂ ਕਾਟ ਕਰ ਰੱਖਿਆ ਸਟਾਰਟ, ਪਤਾ ਨਹੀਂ ਕਿੱਧਰ ਨੂੰ ਪਾਊਗਾ ਸਕਾਟ। ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਇੱਕੋ ਹੀ ਸਤਿ ਸ੍ਰੀ ਅਕਾਲ। ਕੀ ਹਾਲ ਆ ਭਾਈ ਗੋਰੀ?
ਵਧੀਆ ਜੀ, ਵਧੀਆ ਵਧੀਆ, ਰੇਸ਼ਮ ਕੋਲ ਚੱਲ ਕੇ ਹੁਣ ਆ ਚੱਲ ਕੇ
ਠੀਕ ਆ ਮਿਸਤਰੀ,
ਜਾਨ ਆਉਣੀ ਆ ਰੇਸ਼ਮ ਕੋਲੇ।
ਤੂੰ ਲੋਟਾਂਗਾ?
ਆ ਚੱਲ ਗਈ
ਉਹ ਨਾ ਯਾਰ, ਇੰਨੇ ਧੱਕੇ ਵਾਲਾ ਕਿੱਥੇ ਆ ਮੈਂ ਯਾਰ।
ਰੇਸ਼ਮ ਕੋਲ ਚੱਲ ਗਿਆ ਗੱਡੀ ਤੇ।
ਹੈਲੋ ਹੈਲੋ, ਆਜੋ ਆਜੋ, ਜਾਇਆ ਨਾ, ਕੋਈ ਨਾ ਕੋਈ ਨਾ।
ਠੀਕ ਆ ਜੀ।
ਕਵਾਂ ਚਾਚਾ, ਕੁੰਡ ਕੱਢੀ ਬੈਠਾ ਅੱਜ, ਗੁੱਡ ਮਾਰਨਿੰਗ ਨਹੀਂ ਕਰੀ ਕਿ ਦੁਪਹਿਰਾ ਹੋ ਗਿਆ?
ਠੀਕ ਹੈ, ਠੀਕ ਹੈ। ਗੁੱਡ ਮਾਰਨਿੰਗ ਦੁਪਹਿਰ ਹੋ ਗਿਆ।
ਕਿਵੇਂ ਨੌਜਵਾਨ? ਚੰਗੀ ਗੱਲ ਆ, ਵਧੀਆ ਹੀ ਚਾਹੀਦੇ ਆ।
ਕਰਤਾ ਮੈਂਗਲ ਵਾਲਾ ਕੰਮ ਇਹਨੇ ਤਾਂ,
ਕੰਮ ਆ ਥੋੜਾ ਯਾਰ।
ਹੈਂ, ਕਿਵੇਂ
ਮੈਂਗਲ ਵਾਲਾ ਕੰਮ ਕਰ।
ਓ ਯਾਰ, ਕੰਮ ਵਧਾ ਤਾ ਕਿਉਂ ਨਹੀਂ ਇੱਕ
ਗਾਡਰ ਵਧਾਤਾ, ਗਾਡਰ ਸੱਤ ਕਰਤੇ।
ਹੈਂ? ਸੱਤ ਕਰਤੇ,
ਮੈਂ ਸਟਾਰਟ ਕਰਕੇ ਖੜਾ ਬੰਦ ਕਰ ਗੱਲਾਂ ਨਹੀਂ ਕਰਦਾ ਤੂੰ।
ਇੱਕ ਦੋ ਤਿੰਨ,
ਚਾਰ ਪੰਜ ਛੇ ਕਰਤੇ ਨੇ।
ਸੈਂਟਰ ਚ ਆ ਗਿਆ, ਸੱਤ ਸੱਤ ਹੋ ਗਏ। ਉਹ ਇੱਕ ਮਿੰਟ ਬੰਦ ਕਰ ਲੈ, ਖੜਕਾ ਆਉਂਦਾ।
ਓਏ ਬਾਈ, ਗਰਮ ਹੋ ਜਾਂਦੇ ਯਾਰ, ਗਰਮ ਹੋ ਜਾਂਦੇ ਯਾਰ।
ਦੋ ਚਲਾ ਕੇ ਖੜਾ ਲਈ, ਉਹ ਗਰਮ ਹੋ ਜੂਗਾ ਫਿਰ ਚੜਾ ਕੇ ਖੜਾ ਲਈ। ਕਿਵੇਂ ਆ? ਤੇਰਾ ਨਾਂ ਕੀ ਆ?
ਕੁਲਜਿੰਦਰ।
ਹੈਂ, ਕੱਚਾ ਨਾਂ ਕੀ ਆ?
ਤੋਤਾ।
ਤੋਤਾ।
ਹੈਂ, ਉੱਚੀ ਬੋਲ ਕੇ ਦੱਸ।
ਮੰਮੀ, ਗੇਟ ਡਾਲ, ਗੇਟ ਭੇੜ, ਗੇਟ ਭੇੜ ਦੇ,
ਤੋਤਾ।
ਤੇ ਆਹ ਨੌਜਵਾਨ ਤੁਸੀਂ ਜਿਹੜੇ ਪਹਿਲਾਂ ਦੇਖਦੇ ਜਾਣਦੇ ਹੋ ਭਾਈ ਸ਼ੁਭਦੀਪ ਸਿੰਘ ਸਿੱਧੂ, ਤੇ ਗਵਾਂਢੀ ਮਿੱਤਰ ਅੱਜ ਕੰਮ ਨਹੀਂ ਕਰਾ ਰਿਹਾ।
ਗੇਟ ਭੇੜ ਦੇ।
ਅੱਜ
ਹੈਂ
ਛੁੱਟੀ ਤੇ
ਕਰਾਂਗੇ
ਹੈਂ
ਕਰਾਂਗੇ।
ਕਰਾਂਗੇ ਅੱਜ।
ਕਰਾਂਗੇ।
ਹੈ,
ਗਾਡਰ ਕਿੰਨੇ ਆ ਚਾਚਾ ਆਪਣੇ ਲਵੇ?
ਛੀ
ਤੇ ਹੁਣ ਇੱਕ ਹੋਰ ਲਿਆਉਣਾ ਪਊਗਾ
ਰੇਸ਼ਮ ਕੋਲ ਜਾ ਕੇ ਆਇਆ ਤਾਂ ਤੈਨੂੰ ਕਹਿੰਦਾ ਸੀਗਾ ਸਾਰਾ।
ਕਿ ਗਾਡਰ ਪੁੱਛ ਕੇ ਆਉਣਾ? ਹੈਗੇ ਆ ਉਹਦੇ ਲਵੇ?
ਹੂੰ ਹਾਂ,
ਫੋਨ ਕਰਕੇ ਪੁੱਛ ਲੈ ਫਿਰ।
ਪੁੱਛ ਲੈ ਫੋਨ ਕਰਕੇ।
ਨਹੀਂ, ਘਰੇ ਗੱਲ ਹੋਰ ਹੁੰਦੀ ਆ।
ਨਾ ਫੋਨ
ਕੋਈ ਨਾ ਪੁੱਛ ਲੈਣੇ, ਫੋਨ ਤੇ ਹੀ ਦੱਸ ਦੂਗਾ ਉਹ।
ਫੋਨ ਤੇ ਜਾ ਕੇ ਵੀ ਆਉਂ, ਦੇਖ ਕੇ ਮੈਂ ਗਾਡਰ ਦੇਖ ਕੇ ਆਉਣਾ ਗਾਡਰ।
ਹਾਂ, ਗਾਡਰ ਦੇਖਣ ਨੂੰ ਵੀ ਗਾਡਰ ਤਾਂ ਠੀਕ ਹੀ ਹੋਣਗੇ, ਬਸ ਪੂਰੇ ਹੋਣ
ਤੂੰ ਯਾਰ ਕੱਚੇ ਗੱਲਾਂ ਕਰਿਆ ਕਰ,
ਪੂਰਾ ਹੋਊਗਾ ਚੱਕ ਲਿਆ ਬਸ ਫਿਰ।
ਲੰਬਾਈ 'ਚ।
ਆਜੋ।
ਕੱਚੇ ਗੱਲਾਂ ਕਰਿਆ ਕਰ। ਚਲ ਗਏ ਨਹੀਂ, ਮੈਂ ਜਾ ਕੇ ਆਉਣਾ।
ਮਿਸਤਰੀ ਨੂੰ ਪੁੱਛ ਕੇ ਆਉਂਦੇ ਆ ਗਾਡਰ ਕਿਵੇਂ ਵੱਧ ਗਿਆ। ਹੈਂ ਬੂਟੇ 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 ਕਰ ਗੱਲ।
ਉਹ ਕੰਧ ਜਿਹੜੀ
ਕਿਆ ਮਿਸਤਰੀਆ?
ਕੀ ਹਾਲ ਹੈ?
ਵਧੀਆ ਜੀ ਵਧੀਆ, ਆਪ ਦੱਸੋ?
ਠੀਕ ਹੈ,
ਹੈਪੀ ਭਾਈ।
ਠੀਕ ਹੈ।
ਤੇ ਮੈਂ ਚਾਚਾ ਕਹਿੰਦਾ ਗਾਡਰ ਵੱਧ ਗਿਆ,
ਹਾਂ, ਵਿਚਾਰ ਕੰਧ ਸੀ ਪਹਿਲਾਂ ਪਹਿਲਾਂ ਵਿਚਾਰ ਕੰਧ ਸੀ।
ਗਾਡਰ ਵੱਧ ਗਿਆ ਚਾਚਾ ਕਹਿੰਦਾ ਹੈ। ਇੱਕ ਖਣ ਵਧਾਤਾ।
ਹਾਂ, ਉਹ ਵੀ ਖਾਣ ਵਧ ਗਿਆ, ਉਹ ਵੀ ਘੱਟ ਵੜ ਗਿਆ, ਇਸ ਕੰਧ ਸੀ ਪਹਿਲਾਂ।
ਚੱਲ ਛੱਤ ਦਾ ਵੱਡਾ ਹੋਊ ਜੀ ਬਰਾਂਡਾ ਨਾ।
ਜੇ ਪੰਜ ਫੁੱਟ ਗਾਡਰ ਹੁੰਦਾ ਫੇਰ ਅੱਗਾ ਆਪਣੇ ਪੱਤੇ ਹੁੰਦੇ, ਫੇਰ ਉਹ ਨਹੀਂ ਹੁੰਦਾ ਸੀ।
ਅੱਛਾ, ਹੁਣ ਕਿੰਨੇ ਨੇ?
ਪੱਤੇ ਹੁੰਦੇ ਹੈ
ਚਾਰ ਸਾਢੇ ਚਾਰ ਫੁੱਟ ਹੋਣਗੇ ਉਹ ਤਾਂ ਬਾਲੇ, ਚਾਰ ਹੀ ਆ।
ਨਾ, ਸਾਢੇ ਚਾਰ ਕਿੱਥੇ ਆ? ਚਾਰ ਹੀ ਆ ਮਸਾਂ, ਚਾਰ ਆ ਕੋਈ ਸਾਢੇ ਤਿੰਨ ਆਏ ਆ, ਮਿਕਸ ਆ ਸਾਰੇ।
ਲੋਟ ਆ। ਹੁਣ ਤਾਂ ਗਾਡਰ ਦਾ ਖਰਚਾ ਵਧਾਤਾ ਤੂੰ ਯਾਰ।
ਨਾ ਵਧਾਉਣਾ ਬਾਈ ਯਾਰ, ਵਧਣਾ ਲਿਆਉਣਾ ਬੂ ਕੱਢ
ਹਾਂ ਬੂਟੇ, ਚੱਲ ਕੋਈ ਨਾ, ਜਗ੍ਹਾ ਹੀ ਖੁੱਲੂਗੀ ਮਾੜੀ ਜੀ।
ਜਾ ਆ
ਹੈਂ,
ਵਲੌਗਰ ਸਾਹਿਬ ਆਇਆ, ਆ ਚੱਲ ਗਏ, ਜਾਨ ਆਉਣੀ, ਆ ਚੱਲ ਗਏ।
ਬਾਈ, ਜਾਈ ਯਾਰ ਤੂੰ ਜਾ ਨਾਲ, ਤੈਨੂੰ ਤਾਂ ਢੰਗ ਨਾਲ ਗੱਲ ਕਰਨਾ ਯਾਰ।
ਓਏ ਉਹ ਆ ਯਾਰ, ਉਹ ਮੈਂ ਤਾਂ ਬੁਖਾਰ ਜੇ ਜੇ ਫਿਰਦਾਗਾ।
ਅਠਾਰਾਂ ਫੁੱਟਾ ਚਾਹੀਦਾ ਗਾਡਰ। ਉਹ ਕੋਣ ਨਾਲ ਗੱਲ ਤਾਂ ਕਰਨੀ ਆ ਯਾਰ, ਜੋ ਗੱਲ ਕਰੀ ਜਾਂਦਾ
ਤੂੰ ਤੇ ਗਾਣਾ ਸੁਣਾਈ ਯਾਰ ਇੱਕ, ਸੁਣਾ ਦੇ ਯਾਰ।
ਨਾ ਦੇ ਯਾਰ।
ਆਉਂਦਾ ਕਿਉਂ ਨਹੀਂ ਯਾਰ, ਸੁਣਾ।
ਇੱਕ ਤੋਂ
ਚਾਲੀ ਵੀ ਉਂਗਲ ਤੀਹ ਤੀਹ ਕੱਤੀ ਕੱਤੀ ਕੁ ਫੁੱਟ ਠੀਕ ਕੱਤੀ ਕੱਤੀ ਗਾਂ।
ਕਹਿ ਗਏ
ਤੇ ਦੀਪੂ ਨੂੰ ਪੁੱਛ ਲਾ।
ਰਾਤ ਨਹੀਂ ਯਾਦ ਆਏ ਹੁੰਦਾ ਬੰਦੇ ਮੌਕੇ ਤੇ ਦੀਪੂ
ਕਾਕੂ ਕਹਿੰਦਾ ਬਿਪਤਾ ਵੱਧ ਗਈ ਤੇ ਇੱਕ ਗਾਡਰ ਘਟ ਗਿਆ।
ਘਟ ਗਿਆ।
ਹਾਂ ਵੀ ਪ੍ਰਧਾਨ, ਕਿਵੇਂ ਆ? ਹੈਲੋ। ਲੋਟ ਆ, ਅੱਜ ਮੋਸ਼ਨ ਚ ਹਨਾ ਹੈਲੋ ਕਰਨ ਦੇ। ਅੱਜ ਪੈਰ ਨਿੱਘੇ ਕਰੀ ਫਿਰਦਾ ਓਏ, ਕਿੱਧਰੋਂ ਰੇਸ ਰੂਸ ਲਾ ਕੇ ਆਇਆਗਾ ਹੈਂ? ਚਲੋ ਠੀਕ ਹੈ, ਠੀਕ ਹੈ, ਚਾਈ ਕਰਕੇ ਤੂੰ ਤਾਂ
ਆਏ ਹਾਏ, ਤੂੰ ਲਾਇਆ ਯਾਰ ਜਿਹੜਾ ਦੀਪੂ ਕੋਲ ਮਿਲ ਗਿਆ ਫਿਰ ਤਾਂ ਬਾਈ ਚੰਗੀ ਗੱਲ ਹੈ।
ਬਸ ਚੱਲ ਖੇਡ ਲਾ। ਓਏ ਯਾਰ ਐਂ ਆ, ਪੁਰਾਣੇ ਗਾਡਰ ਹਰੇਕ ਨੂੰ ਚਾਹੀਦੇ ਹੁੰਦੇ ਆ, ਉਰੇ ਪਰੇ ਪਾਉਣ ਵਾਸਤੇ ਰੱਖ ਲੈਂਦਾ।
ਕਰਦੇ ਗੱਲ ਕੋਈ ਨਹੀਂ, ਬਸ ਉਹ ਫਿਰ ਕਰਾਂਗੇ। ਫੋਨ ਚੱਲਦੀ
ਛੋਟਾ ਕਿੰਨੇ ਫੁੱਟ ਤੁਹਾਡੇ ਕੋਲ?
ਓਏ ਅਠਾਰਾਂ ਫੁੱਟਾ ਗੱਡ ਨਹੀਂ ਪਿਆ ਤੇਰੇ ਕੋਲੇ? ਇੱਕ ਅੱਧਾ ਹੋਵੇ। ਅੱਛਾ ਜੀ,
ਜਦੋਂ ਨਾ ਜੀ ਕਹੇ ਤਾਂ ਐਂ।
ਠੀਕ ਆ। ਹਾਂ, ਸਮਾਨ ਲਿਆਂਦਾ।
ਕਿਵੇਂ ਗੋਬਿੰਦਿਆ,
ਮੈਂ ਤਾਂ ਪਤਾ ਕਰ ਕਾਹ ਤਾਂ ਉਹਨੂੰ ਮੈਂ ਕਹਿੰਦਾ ਦੱਸ ਕਹਿੰਦਾ ਪਤਾ ਕਰਕੇ
ਠੀਕ ਆ ਹੋਇਆ।
ਵਿਪਤਾ ਵੱਧ ਗਈ, ਦਸ ਜਣਿਆਂ ਦਾ ਤੋਂ ਪਹਿਲਾਂ ਫੋਨ ਕਰ ਲਿਆ।
ਕਾ ਭਗਵਾਨ ਤਾਂ ਪੁੱਛ ਲਾ।
ਕਾਲੇ ਭਲਵਾਨ ਨੂੰ ਪੁੱਛੀਏ, ਦੇਖ ਪੁੱਛਦੇ ਆ ਕੀ ਉਹ ਤਾਂ ਪਿਆ ਹੋਵੇ, ਜੇ ਪਿਆ ਹੋਵੇ ਤਾਂ ਅਗਲਾ ਕੋਈ ਦਿੰਦਾ ਨਹੀਂ, ਅਗਲਾ ਕਹਿੰਦਾ ਸਾਨੂੰ ਚਾਹੀਦਾ।
ਹਾਂ, ਬੰਦਾ ਇਹ ਵੀ ਕਵਾੜੀਏ ਨੇ।
ਹਾਂ, ਇਹਨਾਂ ਨੂੰ ਦੇਖ, ਪੁੱਛ ਲੈ ਕਿਸੇ ਨੂੰ।
ਹੈਂ,
ਹਾਂ, ਇੰਨੇ ਜਾਣੇ ਹੁੰਦੇ ਆ, ਇਹਨਾਂ ਨੂੰ ਪੁੱਛ ਲੈ ਕਿਸੇ ਨੂੰ।
ਕਹਿ
ਉਦੋਂ ਤਾਂ ਛਾਤੀ ਪਾ ਦਾਂਗੇ।
ਪੰਜਾਹ ਰੁਪਏ ਚੱਕ ਦੇਗਾ।
ਵੱਡਾ ਫੀਤਾ ਚੱਕ ਲਈ। ਤੇ ਅਸਲ 'ਚ ਭਾਈ ਇੱਕ ਗਾਡਰ ਘਟਣ ਦਾ ਕਾਰਨ ਇਹ ਸੀ, ਪਹਿਲਾਂ ਜਿਹੜੇ ਪੁਰਾਣੇ ਕਮਰੇ ਸੀ ਉਹਨਾਂ 'ਚੋਂ ਛੇ ਗਾਡਰ ਨਿਕਲੇ ਸੀਗੇ ਤੇ ਉਹਨਾਂ ਥਾਂ ਮਿਣ ਕੇ ਤੇ ਉਹਨਾਂ ਕੁ ਛੱਤ ਦਾ ਇਹ ਵੱਢ ਲਿਆ ਤੇ ਉੱਥੇ ਵਿਚਾਲੇ ਜਿਹੜੀ ਕੰਧ ਲੱਗੀ ਸੀ ਤੇ ਉਹ ਹਿਸਾਬ ਕਿਤਾਬ ਕਰਿਆ ਨਹੀਂ, ਅੰਦਰੋਂ ਵਿਖਾ ਕੇ ਲਿਆਉਣੇ ਆ।
ਹਾਂ, ਉਹ ਕਹੀਦਾ
ਫੀਤਾ ਅੰਦਰ ਹੋਊ ਗੱਟੇ 'ਚ। ਤੇ ਅਸਲ 'ਚ ਗਾਡਰ ਇੱਕ ਕਿਵੇਂ ਘਟਿਆ ਉਹ ਤੁਹਾਨੂੰ ਦੱਸ ਦਿਆਂਗੇ। ਹੈਲੋ ਹੈਲੋ, ਕਿਹਦਾ ਆ ਵੀ ਵੈਸੇ ਢਾਉਣੀ ਆ ਸ਼ਾਇਦ ਲਾਈ, ਇੱਥੋਂ ਇੱਕ ਗਾਡਰ ਨਿਕਲੂਗਾ। ਗੱਲ ਕਰੇ ਹੀ ਹਲੇ ਫਿਰ ਮੱਝਾਂ ਪਾਲੇ ਮਰਨਗੀਆਂ, ਪਹਿਲਾਂ ਉਹ ਕੰਮ ਤਿਆਰ ਕਰਕੇ ਉਧਰ ਫਿਰ ਢਾਹਾਂਗੇ। ਉਧਰ ਛਤੜਾ ਚੱਲਦਾ ਹੋਇਆ ਬਣ ਗਿਆ। ਤੇ ਇੱਥੇ ਸੀਗੇ ਉਹ ਗਾਡਰ, ਛੇ ਗਾਡਰ, ਇੰਨਾ ਥਾਂ ਇਹ ਮਿਲ ਲਿਆ ਸੀ ਇਹਨਾਂ ਨੇ। ਤੇ ਅਸਲ 'ਚ ਤਿੰਨ ਗਾਡਰ ਇਸ ਕਮਰੇ 'ਚ ਸੀ, ਤਿੰਨ ਉਸ 'ਚ ਸੀਗੇ। ਆਹ ਛੇ ਪਏ ਆ ਖੱਡੇ ਜਿਵੇਂ। ਤੇ ਸੱਤਵਾਂ ਗਾਡਰ ਦਾ ਕੰਮ ਕਰਿਆ ਸੀਗਾ ਆਹ ਕੰਧ ਨੇ। ਆਹ ਕੰਧ ਦਾ ਹਿਸਾਬ ਨਹੀਂ ਲਾਇਆ ਉਹਨਾਂ ਨੇ ਵਿਚਾਲੇ ਭਾਈ ਸਾਹਿਬ ਮਿਸਤਰੀ ਸਿੰਘ ਹੋਰਾਂ ਨੇ ਕਿ ਇੱਥੇ ਵੀ ਭਾਈ ਇੱਕ ਗਾਡਰ ਦੀ ਹੋਰ ਲੋੜ ਪਊਗੀ। ਤੇ ਮੈਂ ਕਿਹਾ ਚੱਲ ਕੋਈ ਨਾ ਭਾਈ, ਥੋੜ੍ਹਾ ਜਿਹਾ ਥਾਂ ਹੀ ਖੁੱਲ੍ਹ ਗਿਆ, ਛਤੜਾ ਹੋਰ ਲੰਮਾ ਹੋ ਗਿਆ। ਵੈਸੇ ਉਹ ਪਏ ਆ ਦੋ ਤਿੰਨ ਚਾਰ ਗਾਡਰ ਛੋਟੇ ਆ ਉਹ ਥੋੜ੍ਹੇ ਜਿਹੇ, ਚਾਚਾ ਕਹਿੰਦਾ ਸੀ ਜੋੜ ਲਵਾ ਲਿਆਵਾਂਗੇ। ਤੇ ਆਹ ਇੱਥੋਂ ਵਾਲੇ ਲੰਬੇ ਗਾਡਰ ਤੇ ਗੱਗੂ ਨੇ ਪੁੱਛ ਦੱਸ ਕਰੀ ਜਾਂਦੇ ਸੀ ਹੁਣ ਇੱਧਰ ਉੱਧਰ ਹੀ ਕਿਸੇ ਦੇ ਘਰੇ ਦੇਖ ਕੇ ਆਉਣੇ ਆ ਗਾਡਰ। ਕਹਿੰਦਾ ਭਾਈ ਕੱਢੇ ਆ, ਦੇਖਿਆ ਉਹ ਕਿੰਨੇ ਫੁੱਟ ਨੇ, ਕਹਿੰਦਾ ਧਿਆਨ 'ਚ ਨਹੀਂ ਗੱਲ। ਤੇ ਗੱਲਬਾਤ ਹੁਣ ਕਰਦੇ ਆ। ਤੇ ਗੱਗੂ ਨੇ ਆਹ ਗੱਠਾਂ ਨੀਰੇ ਵਾਲੀਆਂ ਪਤਾ ਨਹੀਂ ਕਿਵੇਂ ਮੰਜੇ ਤੇ ਬਿਠਾ ਰੱਖੀਆਂ ਨੇ ਆਈਆਂ। ਆਹ ਗੱਠਾਂ ਆਈਆਂ ਵਾ ਅਸੀਂ ਮੰਜੇ ਤੇ ਕਿਵੇਂ ਰੱਖ ਰੱਖੀਆਂ, ਕੁੱਤੇ ਵਾਸਤੇ ਨਿੱਘ ਕਰੀ ਆ। ਲੋਟ ਆ ਭਾਈ, ਲੋਟ ਆ।
ਓਏ ਉੱਥੋਂ ਬੱਤੇ ਮਿਲੇ ਨੇ, ਹੋਰ ਹੁਣ ਉੱਡ ਗਿਆ ਉੱਥੇ।
ਤੂੰ ਹੀ ਸੇਕਦਾ, ਤੈਨੂੰ ਹਜੇ ਉਹ ਨਹੀਂ ਤੇ ਆਇਆ।
ਇੱਟੀ ਦਾ ਇੱਥੇ ਤੇਰ।
ਇਹਦਾ ਵੀ ਦੱਸ ਦੇ, ਕਹਿੰਦੇ ਖੁਰਕ ਭਰੀ ਹੈ ਦਵਾਈ ਦੀ ਕਿਹੜੀ ਦੀ ਵਰਤ।
ਨਾ ਨਾ, ਇਹ ਤਾਂ ਬਹੁਤ ਚੰਗਾ ਬੰਦਾ ਯਾਰ। ਤੂੰ ਸਵਾਹ ਤੇ ਸੇਕੀ ਨਾ ਕਿ
ਸਵਾਹ ਵੀ ਦਿੱਤੀ।
ਰੱਖਿਆ ਨਹੀਂ ਇਹਦਾ ਤੂੰ ਘਰੇ। ਹਾਂ, ਆ ਦੋ ਹੀ ਹੈਗੇ, ਇਹ ਤਾਂ ਛੋਟੇ ਅਠਾਰਾਂ ਨਹੀਂ ਹੈਗੇ। ਹਾਂ ਨਹੀਂ, ਐਡੇ ਕਿੱਡੇ ਕੁ ਤਾਂ ਪਏ ਆ, ਤਾਂ ਚਾਰ ਪਏ ਨੇ ਉਹ ਤਾਂ।
ਦੱਸ ਕਿਹੜੀ ਚੀਜ਼ ਹੈਗੀ ਭਰਾ?
ਚਲੋ ਚੰਗੀ ਗੱਲ ਹੈ, ਇਹ ਤਰਸੇਮ ਵਾਸਤੇ ਘਰ।
ਹਾਂ।
ਚਲੋ ਵਧੀਆ, ਵਧਾਈਆਂ ਭਾਈ। ਚੱਲ ਗੱਡੀ ਆਉਂਦੀ ਅਸੀਂ ਤੇ
ਆ ਖੜੇ ਤੇ ਇਹਦੇ ਕੋਲੇ।
ਕਿਹਦੇ ਕੋਲੇ ਹੈਂ?
ਆ ਆ ਖੜੇ ਜਿੱਤੇ ਤੇ ਬੈਠ।
ਇਹਦਾ ਕੰਮ ਤੇ ਆਉਣਗੇ, ਪੁੱਛਿਆ ਉਹਨੇ ਆ।
ਬੱਲੇ ਬੱਲੇ। ਉਹ ਕੀ ਹਾਲ ਆ ਮਿਸਤਰੀਓ? ਗਾਡਰ ਨਹੀਂ ਪਏ ਅਠਾਰਾਂ ਫੁੱਟੇ? ਦੋ ਮਿੰਟ ਰੁਕ, ਮੈਂ ਕਾਲੇ ਭਲਵਾਨ ਕੋਲ ਜਾ ਕੇ ਆਇਆ। ਤੂੰ ਚੱਲ ਉਹਨੇ ਘਰੇ ਦੇਖਦੇ ਉਹਨੇ ਪੁੱਛਦੇ ਆ ਮੈਂ। ਬੱਲੇ ਬੱਲੇ ਬੱਲੇ, ਸਤਿ ਸ੍ਰੀ ਅਕਾਲ ਜੀ। ਕਾਲਾ ਭਲਵਾਨ, ਕੀ ਹਾਲ ਆ ਸੰਗਤ ਜੀ? ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਕਾਕਾ ਜੀ। ਕੀ ਬਣੀ ਜਾਂਦਾ?
ਇਹ ਲੋਕ
ਆ ਗਿਆ ਭਲਵਾਨ, ਲੋਕ ਭਲਾਈ। ਠੀਕ ਹੈ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਕੀ ਹਾਲ ਆ ਭਲਵਾਨ? ਬਾਹਲੀ ਦੂਰ ਬੈਠਾ ਡੂੰਗਾ ਆ, ਖੁੱਬਦਾ ਤਾਂ ਨਹੀਂ ਮੈਂ ਇੱਥੇ?
ਚਾਹ ਲਓ, ਚਾਹ ਲਓ। ਨਹੀਂ ਖੁੱਬਣ ਨਹੀਂ, ਇੱਥੇ ਖੇਤ ਵੜਦਾ।
ਚਾਹ ਨਹੀਂ ਬਸ ਮਿਹਰਬਾਨੀ। ਗਾਡਰ ਦੇ ਦੇ, ਚਾਹ ਤੋਂ ਵੀ ਵੱਧ ਆਜੂ ਕੰਮ।
ਗਾਡਰ ਇੱਕ ਦੀ ਥਾਂ ਦੋ ਚੱਕ ਲਿਆਵਾਂਗੇ, ਕਮਾਲ।
ਗਾਡਰ ਦੀ ਵਿਪਤਾ ਫਸੀ ਪਈ ਹੈ ਯਾਰ ਥੋੜੀ।
ਨਹੀਂ, ਆਰਡਰ ਦੀ ਬਿਪਤਾ ਕੱਢ ਦੇਣੇ।
ਤੈਨੂੰ ਇੱਕ ਚਾਹੀਦਾ
ਇੱਕ ਮੈਨੂੰ ਚਾਹੀਦਾ, ਫਿਰ ਦੋ ਚੱਕ ਲੈਣੇ ਆਪਾਂ।
ਸਦੂਗੜੋਂ
ਹਾਂ, ਅਠਾਰਾਂ ਫੁੱਟ ਗਾਡਰ ਹੈਗਾ ਇਸ ਕੋਲੇ? ਗਾਡਰ ਆਪਣਾ ਛੱਤ ਵਾਲਾ
ਗਾਡਰ ਛੱਤ ਵਾਲਾ।
ਉਹ ਮੁੱਲ ਲਿਆ, ਮੈਂ ਵੀ ਲਿਆਉਂਗਾ ਤਿੰਨ ਚਾਰ
ਅੱਛਾ, ਹੋਰ ਤਾਂ ਆ
ਨਵੇਂ ਲਿਆ। ਪਾਣੀ ਨਾ ਲਵੇ ਗਾਡਰ, ਪੁਰਾਣਾ ਗਾਡਰ ਨਾ ਲਵੇ।
ਹੈ। ਗੱਲ ਕੀ ਪੁੱਛ ਤੂੰ,
ਚੰਗੀ ਗੱਲ ਆ, ਠੀਕ ਹੀ ਚਾਹੀਦੇ।
ਬਸ ਉਹ ਵੱਧ ਨਹੀਂ ਕਰਦਾ ਪੁਰਾਣਾ ਗਾਡਰ।
ਕੀ ਕਹਿੰਦਾ ਹੈ?
ਕਿਵੇਂ
ਨਾ ਨਾ, ਬਾਰਾਂ ਜਮੀ ਨਾ ਲਵੇ।
ਕੀ ਹੈ?
ਪੁਰਾਣਾ ਗਾਡਰ ਨਹੀਂ ਲੈਣਾ ਕਹਿੰਦਾ, ਨਵਾਂ ਲਿਆਵਾਂਗੇ।
ਨਵਾਂ ਲੈਵਾਂਗੇ?
ਹੂੰ, ਥੋੜੀ ਚਾਹ ਤਾਂ
ਚੱਲ ਨਵਾਂ ਲੈਵਾਂ। ਨਾ ਨਾ ਬਸ ਮਿਹਰਬਾਨੀ, ਚੰਗੀ ਸਿਹਤ ਆ।
ਬੜੀ ਮੌਜਾਂ ਜਮਾ।
ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਹੂੰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਯਾਦ ਕਰਦੇ ਕਹਿੰਦੇ ਕਾਲਾ ਭਲਵਾਨ ਮੈਂ ਕਿਹਾ ਇੱਥੇ ਟੱਕਰ ਜੂਆ ਤੁਰਿਆ ਫਿਰਦਾ ਕਰ ਕੰਮ ਧੰਦਿਆਂ 'ਚ ਹੈ।
ਤੁਰਿਆ ਫਿਰਦਾ ਅੱਜ ਕਿੱਥੋਂ ਟੱਕਰੇ? ਦੋ ਦਿਨ ਹੋ ਗਏ ਇੱਥੇ ਲੱਗਿਆ ਨੂੰ।
ਹਾਂ, ਪਰਸੋਂ ਮੈਂ ਤੇਰੇ ਗੇਟ ਮੂਹਰੇ ਖੜ ਕੇ ਗਿਆ ਸੀ, ਟੈਲੀਫੋਨ ਲਾਇਆ ਜਿੱਦਾਂ ਤੈਨੂੰ ਮੈਂ।
ਅੱਛਾ, ਧੰਨਵਾਦ।
ਹਾਂ, ਕਾਲਾ ਹੈ ਨਹੀਂ ਗਾ। ਵਧੀਆ, ਇੱਥੇ ਕੀ ਪੱਕੀ ਕਰਦੇ ਆ?
ਕੱਲ ਦੇ ਤਾਂ ਹੁਣ ਕੱਲ ਦੇ ਉਹਨੇ ਇਹ ਇਹ ਖਾਤਾ ਸੀਗਾ।
ਪੱਕੀ?
ਹਾਂ, ਇਹਦੀਆਂ ਕੰਧਾਂ ਕੁੰਧਾਂ ਕੱਢ ਕੇ, ਸੈਂਫਲ ਬੰਨ ਕੇ, ਪਾਣੀ ਟੱਪਦਾ ਹੋਈ, ਉੱਤੇ ਮਿੱਟੀ ਪਾ ਕੇ ਸੰਗਤ ਉੱਠਦੀ ਬਹਿੰਦੀ ਤੇ ਬੱਸਾਂ ਰੁਕਦੀਆਂ ਹੋ ਜਾਣਗੀਆਂ ਇੱਥੇ।
ਹਾਂ ਹਾਂ ਹਾਂ, ਅੱਛਾ ਠੀਕ ਆ। ਸੰਗਤ ਇੱਥੇ ਬਹੁਤ ਪਹਿਲਾਂ ਬੜੇ ਚਿਰ ਦੀ ਆਪਣੀ ਰਾਏ ਚੱਲਦੀ ਸੀ ਇਹ ਕਾਲੇ ਭਲਵਾਨ ਨਾਲ ਕਿ ਬਈ ਆਹ ਕਰਾਉਣਾ।
ਇਹ ਲੋਕ ਭਲਾਈ, ਲੋਕ ਭਲਾਈ ਦਾ ਕੰਮ ਹੈ ਐਕਸੀਲੈਂਟ ਦਾ,
ਇੱਥੇ ਖੱਡਾ ਸੀਗਾ ਸੜਕ ਦੇ ਕਿਨਾਰੇ ਤੇ ਇਹ, ਤੇ ਡਿੱਗਾ ਡਗਾਈ ਦਾ ਡਰ ਸੀਗਾ।
ਤੇ ਕਿਰਪਾ ਹੋ ਗਈ ਮਾਲਕ ਦੀ, ਹਨਾ।
ਨਹੀਂ ਨਹੀਂ, ਵਧੀਆ ਵਧੀਆ ਬਈ, ਸੋਹਣਾ ਕੰਮ ਆ।
ਤੇ ਹੱਥ ਪੈ ਗਿਆ, ਸਮੇਂ ਨਾਲ ਹੱਥ ਪੈ ਗਿਆ, ਹਨਾ।
ਹਾਂਜੀ, ਚਲ ਸੋਹਣੀ ਗੱਲ ਆ।
ਉਹ ਮੁੰਡਾ ਵਿਚਾਰਾ ਕੰਮ ਤੇ ਲੈਂਦਾ, ਦੂਜਾ ਮੁੰਡਾ ਸੇਵਾ ਚ ਆ ਗਿਆ, ਦੂਜਾ ਸੇਵਾ ਚ ਆ ਗਿਆ।
ਹੈਂ ਹਾਂ, ਚੱਲ ਲੱਗਿਆ ਪਿਆ ਆ ਸਿਆਲ ਚ ਉਹ ਵੀ ਵੱਡੀ ਵੱਡੀ ਸੇਵਾ ਯਾਰ ਇਹ ਵੀ ਹੈ ਨਾ ਠੰਡ ਚ।
ਉਹਨੂੰ ਮੈਂ ਕਿਹਾ ਯਾਰ ਮਿਹਨਤ ਆਪਦੀ ਲੱਗੀ, ਮਿਹਨਤ ਲੈਣੀ, ਮੈਂ ਕਿਹਾ ਤੂੰ ਮਿਹਨਤ ਲੈਣੀ, ਹੱਕ ਵੀ ਹੈ ਮਿਹਨਤ ਲੈ,
ਹਾਂ ਸਹੀ ਆ, ਹੱਕ ਬਣਦਾ ਭਾਈ, ਮਿਹਨਤ ਦੇਣ ਦਾ ਹੱਕ ਬਣਦਾ।
ਮਿਹਨਤ ਦੇਵਾਂਗੇ। ਮੈਂ ਕਿਹਾ ਤੈਨੂੰ ਯਾਰ ਹੱਸ ਕੇ ਦੇਵਾਂ, ਚੰਗਾ ਕੰਮ ਹੈ, ਪੁੰਨ ਦਾ ਕੰਮ।
ਲਾ ਜ਼ਰੂਰ, ਸਹੀ ਆ।
ਕਿਸੇ ਦੀ ਕੀਮਤੀ ਜ਼ਿੰਦਗੀ ਬਚਣ ਵਾਲੀ ਗੱਲ ਤੋਂ ਧੁੰਦ ਬਹੁਤ ਪੈਂਦੀ ਹੈ, ਹਨਾ।
ਹਾਂ ਨਹੀਂ, ਆਪਾਂ ਆਪ ਹੀ ਰੋਜ਼ ਦੇ ਲੰਘਦੇ ਆ ਗਲੇ ਇੱਥੇ, ਆਪ ਵੀ ਡਿੱਗ ਸਕਦੇ ਕਿਸੇ ਵੇਲੇ ਆਪਾਂ ਨੇ, ਕੋਈ ਵੀ ਹੋ ਸਕਦਾ ਹਨਾ।
ਕੋਈ ਵੀ ਕੋਈ ਵੀ ਐਕਸੀਡੈਂਟ ਕੋਈ ਵੀ ਭਾਵੇਂ ਇੱਕ ਫੁੱਟ ਦੀ ਦੂਰੀ ਤੇ, ਸਵਾ ਫੁੱਟ ਦੀ ਦੂਰੀ ਤੇ ਰੋਡ ਤੋਂ, ਹਨਾ, ਤੇ ਮੇਨ ਅੱਡਾ ਇਹ ਦਾਣਾ ਮੰਡੀ ਵਾਲਾ।
ਹਾਂ ਹਾਂ, ਕੋਲੇ ਸੜਕ ਆ, ਕੋਲੇ ਇੱਥੇ ਖੱਡਾ। ਸਹੀ ਆ, ਲੋਟ ਆ। ਅਸੀਂ ਤਾਂ ਗਾਡਰ ਭਾਲਦੇ ਫਿਰਦੇ ਆਂ ਕੀ ਕਾਲਿਆ
ਚਿੜਚਿੜ ਜੀ ਸੰਗਤ ਰੋਜ਼ ਚਿੜਚਿੜ ਜੀ ਕਰਦੀ ਰਹਿੰਦੀ ਸੀਗੀ।
ਹੈਂ।
ਟੂਟੀ ਬੰਦ ਕਰਵਾ ਦਿੱਤੇ ਹੈ।
ਟੂਟੀ ਦਾ ਪਾਣੀ ਆ ਜਾਂਦਾ।
ਚਿੜ ਚਿੜ ਸੰਗਤ ਰੋਜ਼ ਕਰੀ ਜਾਂਦੀ ਸੀ।
ਠੀਕ ਹੈ ਕਾਲਿਆ।
ਮੈਂ ਹੱਥ ਪਾ ਲੈਣਾ ਫਿਰ ਇਹਨੂੰ, ਮਾਰਚਾ ਫਤਿਹ ਬਾਬੇ ਨਾਨਕ ਨੇ ਕਰਨਾ। ਆਪਣੀ ਤਾਂ ਵਿਧੀ ਆ, ਲੋਟਰ ਲਾਟਰ ਨਾਲ ਕੱਲ ਇੱਥੋਂ ਸਾਰਾ ਸਮਾਰਾ। ਤੈਨੂੰ ਲੱਗਦਾ ਨਹੀਂ ਵੀ ਦਫ਼ਤਰ ਉੱਤਰ ਛਾਂਗੇ ਗਏ ਕੱਲ ਦੇ?
ਨਾ ਨਾ, ਮੈਂ ਤੜਕੇ ਲਾ ਜਾਂਦਾ ਹੋਇਆ ਨਿਗਾਹ ਮਾਰ ਕੇ ਗਿਆ ਮੈਂ ਪੰਜ ਵਜੇ, ਤੇ ਮੈਂ ਥਾਂ ਤੂੰ ਸਮਾਰਿਆ ਪਿਆ ਇੱਥੇ।
ਹੂੰ
ਮੈਂ ਕਿਹਾ ਚਲ ਊਂ ਸਮਾਰਿਆ ਹੋਊਗਾ, ਕੱਲ ਇੱਥੇ ਸੇਵਾ ਕਰੀ ਸੀ।
ਕੱਲ ਦੁੱਧ ਵੀ ਪਿਆ ਸੀ ਬਾਬੇ ਦੇ ਫਤਿਹ ਸਿੰਘ ਦੇ, ਜੋਰਾਵਰ ਸਿੰਘ ਦੇ ਨਾਂ ਤੇ, ਹਨਾ?
ਹਾਂ, ਕੱਲ ਮੈਨੂੰ ਬੁਖਾਰ ਚੜਿਆ ਹੋਇਆ ਸੀ, ਆ ਨਹੀਂ ਹੋਇਆ ਯਾਰ। ਹਾਂ, ਨਹੀਂ ਮੈਥੋਂ ਆਇਆ ਨਹੀਂ ਹੋਇਆ ਯਾਰ ਕੱਲ ਯਾਰ, ਬੁਖਾਰ ਚੜਿਆ ਹੋਇਆ ਸੀ ਵਾਹਵਾ ਸਾਰਾ, ਪਿਆ ਹੀ ਰਿਹਾ।
ਤੂੰ ਪਹੁੰਚਿਆ ਨਹੀਂ ਭਾਈ।
ਮੈਂ ਦੋ ਵਜੇ ਨਿਕਲਿਆ ਉੱਥੋਂ ਰਜਾਈ ਚੋਂ। ਅੱਜ ਵੀ ਨਹੀਂ ਰੋਟੀ ਖਾਧੀ ਮੈਂ ਤਾਂ।
ਇਹ ਕਾਰਨ ਕੀ, ਉਧਰੋਂ ਲਾ ਲਾ ਵੀ ਜਿਹੜਾ ਟੋਬੇ 'ਚ ਆਪਣੇ ਪਾਣੀ ਪੈਂਦਾ ਜਾਂ ਮੀਂਹਾਂ ਦਾ ਪਾਣੀ ਹੈ, ਇਹ ਉਹਦੀ ਸਪਲਾਈ ਪੁਲੀ ਹੈ ਇੱਧਰ ਇਸ ਟੋਬੇ ਨੂੰ, ਹਨਾ?
ਹਾਂ ਹਾਂ,
ਬਾਦਲਾਂ ਰਾਮ ਨਹੀਂ ਉਹ
ਤੇ ਹੁਣ ਇਹ ਇਹਦਾ ਪੱਕਾ ਕਰਕੇ ਬੰਦ ਕਰੋ ਇਹਨੂੰ, ਲੈਂਟਰ ਬਣ ਕੇ।
ਪੱਕਾ ਕਰਕੇ ਉੱਤੇ ਆਪਾਂ ਡਾਟ ਲਾਵਾਂਗੇ, ਡਾਟ ਲਾਵਾਂਗੇ ਲੈਟਰ ਬਣ ਕੇ, ਡਾਟ ਲਾ ਕੇ ਵਧੀਆ ਤਸੱਲੀ ਬਖਸ਼ ਕੰਮ ਕਰਾਂਗੇ।
ਹਾਂ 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 ਹਾਂ, ਲੋਟ ਆ ਬਾਈ।
ਕੱਲ ਨੂੰ ਕੋਈ ਟਰੱਕ ਗੱਡੀ ਵੀ ਇਹਤੇ ਆਉਂਦੀ ਹੈ ਵੀ ਜਿਹੜਾ ਉਹਦਾ ਵਜਨ ਝੱਲ ਲੈ, ਇੰਨਾ ਕੁ ਤਕੜਾ ਕੰਮ ਕਰਾਂਗੇ।
ਹਾਂ, ਉੱਤੇ ਚੜ੍ਹਦੇ ਆ, ਕੋਈ ਦਿੱਕਤ ਨਾ ਹੋਵੇ। ਹਾਂ, ਸੂਦਾ ਬਈ ਕਾਲਿਆ।
ਰੋਡ ਦਾ ਕੰਮ ਹੈ ਉਹ ਤਾਂ।
ਚਲ ਕਰਿਓ ਭਾਈ ਲਾਈਕ ਇੱਕ ਕਾਲੇ ਦੇ ਨਾਂ ਤੇ, ਕਾਲੇ ਦੀ ਸੇਵਾ ਦੇ ਨਾਂ ਤੇ।
ਬੜੀ ਮਿਹਰਬਾਨੀ। ਆਪਣੀ ਸੇਵਾ ਨਹੀਂ, ਬਾਬੇ ਨਾਨਕ ਦੀ ਸੇਵਾ ਤਾਂ
ਸੂਤਾ ਨਾ ਨਾ, ਸਹੀ ਹੈ ਯਾਰ।
ਆਪਣੀ ਵਿਧੀ ਹੈ, ਆਪਣੀ ਤਾਂ ਇੱਕ ਮਿਹਨਤ ਹੈ, ਖੇਚਲਾ ਹੈ, ਹਨਾ?
ਹਾਂ, ਲੋਟ ਆ,
ਕੋਈ ਵੱਡੀ ਗੱਲ ਨਹੀਂ, ਇਹ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਨੇ ਇਹ।
ਸਹੀ ਹੈ। ਚੱਲ ਟਾਈਮ ਨਾਲ ਹੋ ਜੂ ਹੁਣ ਵੀ, ਹੁਣ ਵੀ ਟਾਈਮ ਨਾਲ ਹਨਾ।
ਤੇ ਗੱਲ ਕਰ ਧਿਆਨ ਦੀ ਗੱਲ ਹੈ ਨਾ। ਟਾਈਮ ਤਾਂ ਬਹੁਤ ਲੰਘ ਗਿਆ, ਤਿੰਨ ਚਾਰ ਸਾਲ ਹੋ ਗਏ, ਤਿੰਨ ਚਾਰ ਸਾਲ ਹੋ ਗਏ ਪਏ ਨੂੰ, ਤਿੰਨ ਚਾਰ ਸਾਲ ਹੋ ਗਏ।
ਫਿਰ ਵੀ ਚੱਲ ਟਾਈਮ ਨਾਲ ਹੀ ਬਣਨਾ ਜਦੋਂ ਵੀ ਜਿਹੜਾ ਕੰਮ ਦਾ ਟਾਈਮ ਆ ਜੇ।
ਕੀ ਕਰੀਏ,
ਠੀਕ ਹੈ।
ਵਿਧੀ ਹੁਣ ਆਈ ਹੈ, ਟਾਈਮ ਹੁਣ ਆਇਆ ਇਹਦਾ।
ਹਾਂ, ਆਹ ਸੀਗੇ ਤੂਤ ਜਾਂ ਇੱਥੇ ਹਨਾ।
ਹਾਂ, ਇਹ ਜਾੜ ਜਿਹਾ ਸੀ ਜੰਗਲ ਜਿਹਾ, ਉਹਦੇ ਆਲੇ 'ਚ ਸੀਗਾ ਇਹ, ਉਹ ਨਹੀਂ ਸੀਗਾ।
ਵਧੀਆ ਵਧੀਆ, ਨਾਲੇ ਉੱਠਦੇ ਬਹਿੰਦੇ ਹੋ ਜਾਣਗੇ ਇੱਥੇ ਯਾਰ।
ਹੁਣ ਇਹਨੂੰ ਆ ਕੱਢ ਦਿਆਂਗੇ ਆਪਾਂ, ਜਿਹੜਾ ਜੰਗਲ ਜਿਹਾ ਬਣਿਆ ਪਿਆ ਤੇਰੇ ਰੁੰਡ ਜਿਹਾ ਤੇਰਾ ਮਗਰ ਤੇਰੇ, ਹਾਂ, ਉਹਦੇ ਨਾਲੋਂ ਸਾਰਾ ਸਮਾਰ ਦਿਆਂਗੇ ਬਿਲਕੁਲ।
ਹਾਂ, ਟੱਪਦਾ ਹੋ ਜੂ ਬੰਦਾ ਇੱਥੋਂ ਦੀ। ਠੀਕ ਹੈ, ਚੱਲ ਚੱਲਦੇ ਯਾਰ, ਡਾਕਟਰ ਕੋਲੇ ਜਾ ਕੇ ਆਉਣਾ ਮੈਂ ਵੀ ਮਾੜਾ ਹੈ।
ਮੈਂ ਸੰਦੀਪ ਨੂੰ ਪਤਾ ਕਰ ਲੈਣਾ, ਸਰਪੰਚ ਨੂੰ, ਉਹ ਤੋਂ ਪੁੱਛ, ਫੋਨ ਫੋਨ ਮਾਰ ਕੇ ਤੈਨੂੰ ਦੱਸ ਦਿੰਦਾ।
ਚੱਲ ਪਤਾ ਕਰੀ, ਮੈਨੂੰ ਦੱਸੀ ਫਿਰ।
ਚੰਗਾ।
ਠੀਕ ਹੈ। ਸ਼ੁਮ ਬਠਿੰਡਾ ਟੂ ਸਰਦੂਲਗੜ੍ਹ, ਸਰਦੂਲਗੜ੍ਹ ਸਮਾਂ gym ਦੀ ਡਿਊਟੀ ਦਾ ਤੇ ਨਾਲ ਹੀ ਭਾਈ ਠੰਡ ਨੇ ਪੂਰੇ ਟੈਚ ਚੱਕੇ ਪਏ ਨੇਗੇ, ਤੇ ਝਾੜ ਕੇ ਆਪਦੀ ਸਵੈਟ ਫੇਰ ਦੁਬਾਰੇ ਪਾ ਲਈ, ਤੇ ਇਹ ਇੱਥੋਂ ਥੋੜ੍ਹੇ ਠੰਡ ਤੋਂ ਰਾਹਤ ਦਿੰਦੀ ਆ। ਤੇ ਪਹਿਲਾਂ ਖੈਰ ਕੱਲ੍ਹ ਵਾਲੇ ਬਲੌਗ 'ਚ ਗੱਲ ਕਰੀ ਸੀ ਕਿ ਸੂਆ ਲਵਾਉਣਾ ਪਊ ਡਾਕਟਰ ਕੋਲੇ ਵਗ ਗਿਆ ਤਾਂ, ਤੇ ਉਹ ਇੱਕ ਦੋ ਵੀਰ ਹੱਸਦੇ ਸੂਏ ਦੇ ਨਾਂ ਤੋਂ। ਪਹਿਲਾਂ ਵਾਲੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ, ਬਜ਼ੁਰਗ ਮਾਤਾਵਾਂ ਬਾਬੇ, ਕਿ ਸੂਆ ਲੱਗੂਗਾ ਟੀਕੇ ਨੂੰ। ਤੇ ਉਹ ਬਾਈ ਲਵਜੋਤ ਕਹਿੰਦਾ ਸੀਗਾ ਨਾ ਮੇਰੇ ਵਾਂਗੂ ਡਰ ਲੱਗਦਾ। ਬਈ ਟੀਕੇ ਤੋਂ ਡਰ ਨਹੀਂ ਲੱਗਦਾ ਯਾਰ ਬਾਈ, ਅਸਲ ਸੱਚੀ ਗੱਲ ਇਹ ਆ ਕਿ ਮੈਂ ਨਾ ਛੇਤੀ ਛੇਤੀ ਗੋਲੀ ਲੈ ਕੇ ਵੀ ਰਾਜੀ ਕਿ ਕੋਈ ਵੀ ਆਪਣੇ ਮਤਲਬ ਨਸ਼ੀਲਾ ਪਦਾਰਥ ਆਪਣੇ ਸਰੀਰ ਦੇ ਅੰਦਰ ਜਾਵੇ। ਤੇ ਇਹ ਬਸ ਐਂ ਸਮਝ ਲਓ ਵੀ ਸਹੁੰ ਵਾਲਾ ਕੰਮ ਹੀ ਆ ਸ਼ੁਰੂ ਤੋਂ ਲੈ ਕੇ ਵੀ ਕਦੇ, ਬਸ ਤੁਸੀਂ ਸਮਝ ਹੀ ਸਕਦੇ ਹੋਗੇ। ਤੇ ਖੈਰ ਬਾਤ ਦੀ ਗੱਲ ਕਰਦੇ ਹਾਂ। ਕੱਲ੍ਹ ਭਾਈ ਸੁਖਦੇਵ ਸਿੰਘ ਹੋਰਾਂ ਨੇ ਬਾਤ ਪਾਈ ਸੀਗੀ ਕਿ ਦੋ ਅੱਖਰਾਂ ਦਾ ਮੇਰਾ ਨਾਂ, ਹਰ ਘਰ ਵਿੱਚ ਮੇਰੀ ਥਾਂ, ਪੁੱਠਾ ਸਿੱਧਾ ਇੱਕ ਸਮਾਨ, ਲਗਾ ਮਾਤਰਾ ਇੱਕ ਸਮਾਨ, ਐਂ ਜੀ ਸੀ ਸ਼ਾਇਦ ਕੁਛ, ਉਹ ਜ਼ਿਆਦਾ ਜਿਹੜੇ ਵੀਰੇ ਦੇਖਦੇ ਆ। ਤੇ ਉਹਦਾ ਸਹੀ ਉੱਤਰ ਸੀਗਾ ਬਾਈ ਚਾਕੂ ਤੇ ਕਾਚੂ।
ਤੇ ਅੱਜ ਸੁਖਦੇਵ ਸਿੰਘ ਹੋਰਾਂ ਨੇ ਬਾਈ ਦੁਬਾਰੇ ਬਾਤ ਭੇਜੀ ਹੈਗੀ, ਉਹ ਆਪਾਂ ਪਹਿਲਾਂ ਪਾਈ ਹੋਈ ਹੈਗੀ, ਚੱਲ ਉਹੀ ਦੁਬਾਰੇ ਪਾ ਦਿੰਦੇ ਹਾਂ। ਚੱਲ ਬਾਈ ਤੁਸੀਂ ਭੇਜੀ ਆ ਸੁਖਦੇਵ ਸਿੰਘ ਜਿਉਣ ਸਿੰਘ ਵਾਲੇ ਤੋਂ, ਇਹਨਾਂ ਨੇ ਦੁਬਾਰੇ ਬਾਤ ਭੇਜੀ ਤਿੰਨ ਅੱਖਰਾਂ ਦਾ।
ਮੇਰਾ ਨਾਮ ਪੁੱਠਾ ਸਿੱਧਾ ਇੱਕ ਸਮਾਨ, ਛੋਟੀ ਜਿਹੀ ਬਾਤ।
ਹਾਂ, ਤੇ ਜੀ ਉੱਤਰ ਲਾਜ਼ਮੀ ਦਿਓ ਬਾਈ, ਜਿਹੜੇ ਪਹਿਲਾਂ ਰਹਿ ਗਏ ਸੀ ਹੁਣ ਉੱਤਰ ਦੇ ਦਿਓ।
ਸੋ ਲੈ ਉੱਤਰ ਭੇਜੋ, ਕਮੈਂਟ ਭੇਜੋ, ਲਾਈਕ ਵੀ ਕਰੋ, share ਵੀ ਕਰੋ। ਧੰਨਵਾਦ ਬੇਟਾ, ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਸੋਨੂੰ ਸਾਰਿਆਂ ਨੂੰ, ਜਿੰਨੇ ਗੁਰ ਦੇ channel ਤੇ ਜੁੜੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕਿਸੇ ਨੂੰ ਨਹੀਂ ਛੱਡਦੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੇਟਾ।
ਤੇ ਤੇ ਬਾਕੀ ਇੱਧਰ ਠੀਕ ਆ ਮਾਈ, ਕਰ ਲਓ ਕੰਮ ਚਲੋ।
ਤੇ ਚੱਲ ਫਿਰ, ਧੰਨਵਾਦ, ਬਾਏ।
ਤੇ ਹਾਂ ਵੀ ਹਾਂ, ਗਾਡਰ ਗੱਗੂ ਨਾਲ ਪਹਿਲਾਂ ਕਈ ਥਾਵੇਂ ਕਈ ਘਰੇ ਜਾ ਆਏ, ਭਾਲਦੇ ਫਿਰਦੇ ਸੀ ਗਾਡਰ ਦਾ, ਮੈਂ ਚੱਲ ਮਿਲ ਜੂਗਾ, ਨਹੀਂ ਆਸੇ ਪਾਸੇ ਪਿੰਡੋਂ ਮਿਲ ਜਾਣਗੇ। ਕਿਸੇ ਤੋਂ ਪਹਿਲਾਂ ਇਹ ਕੋਸ਼ਿਸ਼ ਸੀ ਕਿ ਇੱਧਰੋਂ ਮਿਲ ਜੇ, ਅਠਾਰਾਂ ਫੁੱਟਾ ਗਾਡਰ ਘਟਦਾ ਇੱਕ, ਜਿਹੜਾ ਉਹ ਛਤੜਾ ਢਾਉਣਾ ਉਹਦੇ 'ਚ ਉੱਨੀ ਉੱਨੀ ਫੁੱਟੇ ਗਾਡਰ ਹੈਗੇ ਆ, ਉਹ ਚੱਲ ਹਜੇ ਢਾਹ ਨਹੀਂ ਸਕਦੇਗੇ। ਤੇ ਤਾਂ ਕਰਕੇ ਉੱਧਰ ਤੁਰੇ ਫਿਰਦੇ ਰਹੇ ਪਹਿਲਾਂ, ਫਿਰ ਆਪਦਾ ਨੀਰਾ ਚਾਰਾ ਪਾਇਆ, ਥੋੜ੍ਹਾ ਜਿਹਾ ਰੈਸਟ ਫਰਮਾਇਆ ਤੇ ਮੈਂ ਹੁਣ gym ਵਗ ਗਿਆ ਸੀ, ਦੁਬਾਰੇ ਘਰੇ ਆਇਆ। ਹੁਣ ਥੋੜ੍ਹੀ ਜਿਹੀ ਭੁੱਖ ਲੱਗੀ ਹੋਈ, ਅੱਜ ਵੀ ਕੁਛ ਨਹੀਂ ਖਾਧਾ, ਸਵੇਰੇ ਦਾ ਇੱਕ ਕੱਪ ਕੌਫੀ ਪੀਤਾ ਬਸ, ਐਡਾ ਕੁ ਜਿਹੜਾ ਕੱਪ ਪੀਂਦਾ ਹੁੰਦਾ ਗਾ। ਤੇ ਕੋਈ ਰੋਟੀ ਨੂੰ ਕਾਸੇ ਨੂੰ ਦਿਲ ਨਹੀਂ ਕਰਿਆ, ਖਜੂਰਾਂ ਜਿਹੀਆਂ ਲਿਆਂਦੀਆਂ ਸੀ, ਇੱਕ ਖਾ ਤਾਂ ਲਈ, ਉਹ ਬਸ ਐਂ ਲੱਗਦਾ ਸੀਗਾ ਕਾਹ ਤੋਂ ਮੂੰਹ 'ਚ ਪਾ ਲਈ। ਤੇ ਖੈਰ ਫਿਲਹਾਲ ਥੋੜ੍ਹਾ ਜਿਹਾ ਬੈਟਰ ਫੀਲ ਹੋ ਰਿਹਾ ਹੈਗਾ, ਬੁਖਾਰ ਨਹੀਂ ਹੋਇਆ, ਬਸ ਇਸ ਗੱਲ ਦੀ ਮੈਨੂੰ ਖੁਸ਼ੀ ਹੈਗਾ। ਬੁਖਾਰ ਜ਼ਿਆਦਾ ਸਰੀਰ ਤੋੜਦਾ ਗਾ, ਭੁੱਖ ਨਹੀਂ ਲੱਗੀ, ਬਸ ਕੁਛ ਵੀ ਖਾਣ ਨੂੰ ਮਨ ਨਹੀਂ ਕਰਦਾ ਸੀ, ਐਂ ਲੱਗਦਾ ਸੀ ਬੱਤ ਜਿਹੇ ਆਉਣਗੇ। ਤੇ ਬਾਕੀ ਅੱਜ ਬਲੌਗ ਥੋੜ੍ਹਾ ਬਣਾਇਆ ਹੋਇਆ ਤੇ ਮਾਫੀ ਚਾਹੁੰਦੇ ਹਾਂ, ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਬਲੌਗ ਨੂੰ ਐਂਡ ਤੱਕ ਦੇਖਣ ਵਾਸਤੇ। ਚੱਲਦੇ ਹਾਂ ਹੁਣ gym ਦੀ ਡਿਊਟੀ ਤੇ। ਲਓ ਜੀ, ਦਾਸ gym ਦੀ ਡਿਊਟੀ ਤੇ ਹਾਜ਼ਰ ਨੇ। ਠੰਡ ਦਾ ਕਹਿਰ ਨੂੰ ਮੱਦੇਨਜ਼ਰ ਰੱਖਦੇ ਹੋਏ ਸੱਜਣ ਥੋੜ੍ਹੇ ਜਿਹੇ ਘੱਟ ਆਉਂਦੇ ਨੇ gym 'ਚ। ਆਜੋ ਭਾਈ ਸਾਹਿਬ, ਬਾਹਰ ਹੀ ਆਜੋ ਬਸ, ਤੁਸੀਂ gym ਤਾਂ ਲਾ ਹੀ ਲੈਣਾ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ। ਠੀਕ ਹੈ, ਤੇ ਬਸ ਇਸੇ ਦੇ ਨਾਲ ਸਮਾਪਤੀ ਆਪਣੇ ਅੱਜ ਦੇ ਪ੍ਰੋਗਰਾਮ ਦੀ। ਤੇ ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ, ਲਾਈਕ ਲਾਜ਼ਮੀ ਕਰ ਦਿਓ, ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੇ ਖੈਰ ਲਾਉਣੇ ਇੱਥੇ ਡਿਊਟੀ ਸਵਾ ਸਾਢੇ ਅੱਠ ਵਜੇ ਤੱਕ, ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।